ਇਹੀ ਪਾਰਟੀ ਚੱਲਦੇ ਨੇ।
ਆਮ ਆਦਮੀ ਪਾਰਟੀ।
ਆਮ ਪਾਰਟੀ ਵਧੀਆ ਜੀ।
ਕੋਈ ਕੰਮ ਕੀਤਾ ਇਹਨਾਂ ਨੇ?
ਹਾਂ, ਕੰਮ ਕਰੀ ਵੀ ਜਾਂਦੇ ਨੇ ਵਿੱਚ।
ਕਿਹੜੇ?
ਬਹੁਤ ਵਧੀਆ ਵਧੀਆ ਰਹਿੰਦੀ ਹੈ ਜੀ।
ਗੱਲਾਂ ਤਾਂ ਨਹੀਂ ਕਿਤੇ ਉਹ ਕਹਿੰਦਾ ਵੀ 24 ਘੰਟੇ ਲਾਈਟ ਦਿੱਤੀ ਹੈ।
ਲਾਈਟ ਚੱਲਦੀ ਵਧੀਆ ਚੱਲਦੀ ਹੈ ਜੀ।
ਹੈਂ?
ਵਧੀਆ ਬੜ ਲਾਈਟ ਚੱਲਦੀ ਹੈ, ਆਈ ਨਹੀਂ ਹੈਗਾ।
ਅੱਛਾ, ਬਿੱਲ ਆਇਆ ਨਹੀਂ ਕਦੇ?
ਜਮੀ ਨਹੀਂ ਆਈ।
ਹੁਣ ਤਾਂ ਫਿਰ ਟੈਨਸ਼ਨ ਫਰੀ ਹੋ ਗਏ।
ਹਾਂ, ਜਮ ਫਰੀ ਆ ਜੀ ਬਿਲਕੁਲ।
ਬੁਢੇਪੇ ਵਾਲੇ ਪੈਨਸ਼ਨ ਵਾਲੇ, ਉਹਨਾਂ ਦੀ ਪੈਨਸ਼ਨ ਲੱਗਣੀ ਚਾਹੀਦੀ ਹੈ।
ਨਹੀਂ, ਹੁਣ ਆਮ ਪਾਰਟੀ ਵਧੀਆ ਚੱਲਦੀ ਹੈਗੀ, ਉਦੋਂ ਦੂਜੇ ਨੰਬਰ ਤੇ ਕਾਂਗਰਸ ਵੀ ਵਧੀਆ।
ਅੱਛਾ, ਦੂਜੇ
ਤੇ ਤਾਂ ਇਹੀ ਆ ਕਿ ਆਪਣੇ ਕਰ ਲਈ।
ਨਾਲੇ ਆਪਣੇ ਨਾਲੇ ਤੀਜੇ
ਨਾ, ਨਹੀਂ, ਆਪਣੇ ਤਾਂ ਹੁੰਦੀ ਨੇ।
ਇਹ ਚੱਲਦੀ ਪਹਿਲੇ ਤਾਂ ਆਮ ਚੱਲਦੀ ਹੈ ਜੀ, ਦੂਜੇ ਤੇ ਕਾਂਗਰਸ ਆ, ਤੀਜੇ ਤੇ ਇਹ ਅਕਾਲੀ ਆ ਗਏ ਜੀ। ਹੁਣ ਉਦੋਂ ਬਾਅਦ ਚ ਪਤਾ ਲੱਗੂ ਆਪੀ।
ਅੱਛਾ, ਭਾਜਪਾ ਦਾ ਹੈਗਾ ਕੋਈ?
ਮਾਨ ਨੇ ਬੋਲਿਆ ਸੀਗਾ ਜੀ ਵੀ ਤੁਸੀਂ ਲਾਈਟ ਆਪ ਬੰਦ ਕਰਕੇ ਆਇਆ ਕਰੋਗੇ, ਉਹੀ ਗੱਲ ਆਪ ਬੰਦ ਕਰਕੇ ਆਉਣਾ ਜੀ।
ਅੱਛਾ, ਆਪ
ਪਿੰਡ ਚ ਨੌਕਰੀਆਂ ਮਿਲੀਆਂ ਵੀ ਦਿੱਤੀਆਂ ਵੀ ਹੈਗੀਆਂ ਨੇਗੀਆਂ।
ਬਿਨਾਂ ਸਿਫਾਰਿਸ਼ ਤੋਂ?
ਬਿਨਾਂ ਸਿਫਾਰਿਸ਼ ਤੋਂ ਲੱਗੀ।
ਪਹਿਲਾਂ ਕੀ ਚੱਲਦਾ ਸੀ?
ਪਹਿਲਾਂ ਤਾਂ ਰਿਸ਼ਵਤ।
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਦੇ ਆ ਲੋਕਾਂ ਦੀ ਰਾਏ, ਸੱਥਾਂ ਦੇ ਵਿੱਚ ਚਰਚਾ ਹੁੰਦੀ ਹੈ ਕਿਹੜੀ ਸਰਕਾਰ ਦੀ। ਅੱਜ ਸਾਰੀਆਂ ਗੱਲਾਂ ਕਰਾਂਗੇ। ਮਾਨਸਾ ਦੇ ਪਿੰਡ (ਗੁਰਥੜੀ) ਪਹੁੰਚੇ ਆ ਤੇ ਲੋਕਾਂ ਤੋਂ ਜਾਣਦੇ ਆ, ਬਜ਼ੁਰਗਾਂ ਤੋਂ ਜਾਣਦੇ ਆ। ਕਹਿੰਦੇ ਸੱਥਾਂ ਦੇ ਵਿੱਚ ਚਰਚਾ ਹੁੰਦੀ ਹੈ, ਸਰਕਾਰਾਂ ਬਣਦੀਆਂ, ਕਿਹਨੇ ਲੁੱਟਿਆ ਪੰਜਾਬ ਤੇ ਕਿਹਨੇ ਵਸਾਇਆ, ਸਾਰੀ ਗੱਲਬਾਤ ਕਰਦੇ ਆ। ਬਜ਼ੁਰਗ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ। ਨਾਮ ਕੀ ਹੈ ਜੀ?
ਮੱਖਣਾ ਜੀ।
ਮੱਖਣ ਜੀ, ਮੈਨੂੰ ਐ ਦੱਸੋ ਵੀ ਇੰਨੇ ਵਾਰ ਵੋਟਾਂ ਪਾਈਆਂ, ਐਮਪੀ ਐਮਐਲਏ ਬਣਾਏ, ਕਿਸੇ ਦਾ ਕੰਮ ਵਧੀਆ ਲੱਗਿਆ?
ਵਧੀਆ ਨੇ ਜੀ ਕੰਮ ਸਾਰਿਆਂ ਦੇ ਵਧੀਆ ਨੇ ਜੀ।
ਕਿਹਦਾ?
ਸਾਰਿਆਂ ਦੇ ਵਧੀਆ ਨੇ ਜੀ ਜਿਹੜੇ ਕੰਮ।
ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ?
ਪਾਰਟੀ ਦਾ ਸਾਰੀਆਂ ਹੀ ਪਾਰਟੀਆਂ ਵਧੀਆ ਨੇ ਜੀ ਸਾਨੂੰ ਤਾਂ।
ਅੱਛਾ।
ਹਾਂ ਜੀ।
ਜਿਹੜੀ ਮੌਜੂਦਾ ਚੱਲ ਰਹੀ ਹੈ?
ਮੌਜੂਦਾ ਦਾ ਇਹੀ ਪਾਰਟੀ ਚੱਲਦੇ ਨੇ।
ਆਮ ਆਦਮੀ ਪਾਰਟੀ।
ਆਮ ਪਾਰਟੀ ਵਧੀਆ ਜੀ।
ਕੋਈ ਕੰਮ ਕੀਤਾ ਇਹਨਾਂ ਨੇ?
ਹਾਂ, ਕੰਮ ਕਰੀ ਵੀ ਜਾਂਦੇ ਨੇ ਵਿੱਚ।
ਕਿਹੜੇ ਕਿਹੜੇ ਕੰਮ? ਪਿੰਡਾਂ 'ਚ ਕੀ ਸਹੂਲਤ ਆਈ ਹੈ?
ਸਹੂਲਤਾਂ ਆਈ ਨੇ, ਜਿਹੜੇ ਵੀ ਆਉਂਦੀ ਆ ਜੀ, ਕੰਮ ਕਰਦੇ ਨੇ, ਵਧੀਆ ਕਰੀ ਜਾਂਦੇ ਨੇ ਕੰਮ। ਹਾਂ ਜੀ, ਥੋੜਾ ਚਿਰ ਸਹੂਲਤ ਆ ਜਾਂਦੀ ਆ, ਫਿਰ ਬੰਦ ਹੋ ਜਾਂਦੀ ਆ, ਫਿਰ ਆ ਜਾਂਦੀ ਆ, ਫਿਰ ਬੰਦ ਹੋ ਜਾਂਦੀ ਆ। ਐਂ ਚੱਲੀ ਜਾਂਦਾ ਜੀ।
ਪਿੰਡਾਂ 'ਚ ਲਾਈਟ ਦਾ ਕੀ ਮਾਹੌਲ ਹੈ?
ਲਾਈਟ ਬਹੁਤ ਵਧੀਆ ਵਧੀਆ ਰਹਿੰਦੀ ਹੈ ਜੀ।
ਗੱਲਾਂ ਤਾਂ ਨਹੀਂ ਕਿਤੇ ਉਹ ਕਹਿੰਦਾ ਵੀ 24 ਘੰਟੇ ਲਾਈਟ ਦਿੱਤੀ ਹੈ।
ਲਾਈਟ ਚੱਲਦੀ ਵਧੀਆ ਚੱਲਦੀ ਹੈ ਜੀ।
ਹੈ?
ਵਧੀਆ ਬੜ ਲਾਈਟ ਚੱਲਦੀ ਹੈ ਜੀ।
ਤੇ ਮੋਟਰਾਂ ਦੀ ਲਾਈਟ?
ਮੋਟਰਾਂ ਦੀ ਲਾਈਟ ਵਧੀਆ ਚੱਲਦੀ ਹੈ ਜੀ।
ਪੂਰੀ?
ਹਾਂ, ਪੂਰੀ ਵਧੀਆ ਚੱਲਦੀ ਹੈ।
ਅੱਛਾ, ਸਹੂਲਤਾਂ ਹੋਈਆਂ ਫਿਰ ਪਿੰਡ 'ਚ? ਪਹਿਲਾਂ ਕਿੰਨਾ ਕੁ ਔਖੇ ਸੀਗੇ?
ਪਹਿਲਾਂ ਚੱਲੀ ਗਿਆ ਜੀ, ਹੁਣ ਤੰਗ ਤਾਂ ਹੋਈ ਗਏ ਨੇ ਪਹਿਲਾਂ ਲਾਈਟ 'ਚ।
ਹਾਂਜੀ।
ਹੁਣ ਲਾਈਟਾਂ ਪਹਿਲਾਂ ਲਾਈਟ 'ਚ ਤੰਗ ਹੋਈ ਗਏ ਨੇ, ਹੁਣ ਲਾਈਟ ਨਹੀਂ ਕਦੇ ਘਟੀ ਗਈ, ਫੁੱਲ ਲਾਈਟ ਰਹਿੰਦੀ ਹੈ ਮੋਟਰਾਂ ਵਾਲੀ ਵੀ।
ਕੁਛ ਨਾ ਕੁਛ ਫਾਇਦਾ ਤਾਂ ਕਰਿਆ ਹੈ।
ਵਾਧੂ ਫਾਇਦਾ।
ਅੱਛਾ, ਗੁਰਮੀਤ ਖੁੱਡੀਆਂ ਨੂੰ ਜਾਣਦੇ ਹੋ ਫਿਰ?
ਨਾ ਜੀ, ਅਸੀਂ ਨਹੀਂ ਜਾਣਦੇ।
ਮਿਲੇ ਨਹੀਂ?
ਨਾ ਜੀ।
ਆਏ ਨਹੀਂ ਕਦੇ ਪਿੰਡ 'ਚ?
ਆਏ ਹੋਣਗੇ ਜੀ, ਆਪਾਂ ਘੱਟ ਹੀ ਆ ਉਹ।
ਆਮ ਆਦਮੀ ਪਾਰਟੀ ਤੋਂ ਬਠਿੰਡਾ ਤੋਂ ਉਮੀਦਵਾਰ ਨੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਅਜੇ ਤੱਕ ਆਏ ਨਹੀਂ ਮੇਰਾ ਖਿਆਲ ਅਜੇ ਤੱਕ।
ਅੱਛਾ, ਆਏ ਨਹੀਂ। ਤਾਂ ਫਿਰ ਕੀ ਲੱਗਦਾ, ਮਾਹੌਲ ਕੀ ਕਹਿੰਦਾ ਹੈ?
ਮਾਹੌਲ ਤਾਂ ਹੁਣ ਚੱਲੀ ਜਾਂਦਾ ਜੀ, ਕੋਈ ਕੁਛ ਕਹੀ ਜਾਂਦਾ, ਕੋਈ ਕਿਵੇਂ ਕਹੀ ਜਾਂਦਾ, ਕੋਈ ਕਿਵੇਂ ਕਹੀ ਜਾਂਦਾ, ਮਾਹੌਲ ਤੇ ਚੱਲੀ ਜਾਂਦੇ ਨੇ ਜੀ। ਹੁਣ ਦੇਖੋ ਕੀ ਬਣਦਾ ਹੈਗਾ ਹੁਣ ਹੈ ਜੀ।
ਅਕਾਲੀ ਦਲ ਦੇ ਕੰਮ?
ਕੰਮ ਹੀ ਪਹਿਲਾਂ ਵਧੀਆ ਹੋਏ ਨੇ ਜੀ।
ਬਾਅਦ 'ਚ ਨਹੀਂ ਹੋਏ?
ਬਾਅਦ ਚ ਵੀ ਹੋਈ ਜਾਂਦੇ ਨੇ, ਹੁਣ ਵੀ ਹੁੰਦੀ ਹੋਈ ਜਾਂਦੇ ਨੇ, ਵਿੱਚ ਦੂਏ ਵੀ ਚੱਲੀ ਜਾਂਦੇ, ਸਾਰੇ ਚੱਲੀ ਜਾਂਦੇ ਨੇ ਪਾਰਟੀਆਂ।
ਕਾਂਗਰਸ ਦੇ ਕੰਮ?
ਕਾਂਗਰਸ ਦੇ ਵਧੀਆ ਹੋ ਜਾਂਦੇ ਨੇ ਜੀ।
ਓਕੇ ਹੋਈ ਜਾਂਦੇ?
ਹਾਂਜੀ, ਓਕੇ ਜੀ।
ਅੱਛਾ ਬਾਈ ਜੀ, ਕੀ ਨਾਮ ਹੈ?
ਰਾਜ ਸਿੰਘ।
ਰਾਜ ਜੀ, ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਆਪ ਵਾਲੇ ਦਾ।
ਕਾਰਨ?
ਕੰਮ ਵਧੀਆ ਕਰਿਆ, ਲਾਈਟ ਵਧੀਆ ਹੀ ਆ ਤੇ ਸਾਰੀ ਸਹੂਲਤਾਂ ਵਧੀਆ ਦਿੱਤੀਆਂ ਨੇ ਇਹਨਾਂ ਨੇ।
ਅੱਛਾ।
ਹਾਂ।
ਗੁਰਮੀਤ ਖੁੱਡੀਆਂ ਦੇ ਪਿਤਾ ਬਾਰੇ ਜਾਣਦੇ ਹੋ? ਜਗਦੇਵ ਸਿੰਘ ਖੁੱਡੀਆਂ ਸੀਗੇ, ਐਮਪੀ ਸੀਗੇ ਫਰੀਦ।
ਇਹ ਦੇਖੋ, ਹੁਣ ਦੇ ਬਾਰੇ ਨਹੀਂ ਸਾਨੂੰ ਪਤਾ ਨਾ ਉਹ ਆਏ ਆ ਉਰੇ।
ਅੱਛਾ, ਆਏ ਨਹੀਂ?
ਹਾਂ, ਅਸੀਂ ਜੋ ਭਗਵੰਤ ਮਾਨ ਦੇ ਕੰਮ ਜੋ ਕਰਦਾ ਨਾ, ਲਾਈਟ ਜਿਵੇਂ ਜਿਵੇਂ ਹੋਰ ਗਰੀਬਾਂ ਬਾਰੇ ਸੋਚਿਆ ਤੇ ਉਹ ਉਹਦੇ ਬਾਰੇ ਕਰਿਆ ਵੀ।
ਅੱਛਾ, ਅਕਾਲੀਆਂ ਦੇ ਕੰਮ ਬਾਈ?
ਅਕਾਲੀਆਂ ਦੇ ਕੰਮ ਪਹਿਲਾਂ ਹੋਏ ਸੀਗੇ, ਪਰ ਇਹ ਤੋਂ ਬਾਅਦ ਨਾ ਪਹਿਲਾਂ ਫਿਰ ਬੇਅਬਦੀਆਂ ਇਹਨਾਂ ਨੇ ਬਾਹਲੀ ਕਰਵਾਈਆਂ।
ਹੁਣ ਨਹੀਂ ਹੁੰਦੇ। ਅੱਛਾ, ਉਹਦੇ ਕਰਕੇ।
ਉਹਦੇ ਕਰਕੇ, ਹਾਂ।
ਜਿਵੇਂ ਆਪਣਾ ਇਸ਼ਟੇ ਇਹਨਾਂ ਨੇ ਮਤਲਬ ਕਿ ਉਹ ਕਰਤਾ ਹੈ, ਤਾਂ ਕਰਕੇ ਇਹ ਉਹ ਪਿੱਛੇ ਹੋ ਗਏ।
ਅੱਛਾ, ਨਸ਼ੇ ਦਾ ਹੀ ਮੁੱਦਾ ਬਹੁਤ ਵੱਡਾ ਚੱਲਿਆ।
ਹਾਂ, ਨਸ਼ੇ ਦਾ ਸਭ ਤੋਂ ਵੱਧ ਆ ਜੀ। ਨਸ਼ੇ ਦੇ ਕਿਸੇ ਸਰਕਾਰ ਨੇ ਨਹੀਂ ਕਰਿਆ।
ਅੱਛਾ, ਇਹਨਾਂ ਨੇ ਜ਼ਿਆਦਾ ਲਿਆਂਦਾ।
ਹਾਂ, ਇਹ ਬਦਲ ਕੇ ਰਾਜ ਵਿੱਚ ਜ਼ਿਆਦਾ ਆਇਆ।
ਅੱਛਾ, ਤੇ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਚਰਚਾ ਹੈ।
ਹਾਂ ਹਾਂ ਹਾਂ।
ਅੱਛਾ ਬਜ਼ੁਰਗੋ, ਕੀ ਨਾਮ ਹੈ ਜੀ?
ਨਹੀਂ।
ਨਾਮ ਕੀ ਹੈ? ਨਾਮ ਤਾਂ ਦੱਸ ਦਿਓ।
ਗਮਦੂਰ ਸਿੰਘ।
ਗਮਦੂਰ ਜੀ, ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਸਾਰੀਆਂ ਬਸ ਸਹੀ ਨੇ ਯਾਰ।
ਸਾਰੀਆਂ ਸਹੀ ਨੇ?
ਹਾਂ।
ਮਤਲਬ ਇੱਕ ਇੱਕ ਕੋਈ ਇਹੋ ਜਿਹਾ ਹੁੰਦਾ ਨਾ, ਦਿਲ ਨੂੰ ਜਾਚੇ ਜਾਂਦਾ ਵੀ ਕੁਛ ਨਾ ਕੁਛ ਪੰਜਾਬ ਦੇ ਭਲੇ ਵਾਸਤੇ ਕੀਤਾ।
ਨਹੀਂ, ਬਾਦਲ ਕਾ ਚੰਗਾ ਯਾਰ, ਮੋਟਾ ਮੱਠਾ ਦਿੱਤੀਆਂ ਉਹਨਾਂ ਨੇ, ਵਧੀਆ ਕਰਿਆ।
ਅੱਛਾ,
ਹਾਂ, ਹਰੇਕ ਕੰਮ ਹੀ ਉਹਨਾਂ ਨੇ ਵਧੀਆ ਕਰਿਆ।
ਜਦੋਂ ਕਹਿੰਦੇ ਵੱਡਾ ਬਾਦਲ ਸੀ ਉਦੋਂ ਸਹੀ ਕੰਮ ਕਰਦਾ।
ਹਾਂ, ਹੁਣ ਵੀ ਜਿਹੜੀ ਸਿਮਰਨਜੀਤ ਮਾਨ, ਉਹ ਆਪਣਾ ਹਰਸਿਮਰਤ ਕੌਰ, ਹੁਣ ਵੀ ਵਧੀਆ ਕਰਦੇ, ਜਿਹੜੀ ਗੱਲ ਕਹੀ ਉਹ ਕਰਨੀ ਕਰਨੀ ਉਹਨਾਂ ਨੇ।
ਹੂੰ। ਅੱਛਾ, ਤੇ ਆਮ ਆਦਮੀ ਦੇ ਪਾਰਟੀ ਦੇ ਕੰਮ ਨਹੀਂ ਪਿੰਡਾਂ 'ਚ ਕੁਛ?
ਹਾਂ। ਨਹੀਂ, ਅਜੇ ਲਾਰਿਆਂ 'ਚ ਰਹਿ ਗਏ ਕੁਛ।
ਅੱਛਾ, ਲਾਈਟ ਲੂਟ ਵਾਲਾ ਹੈਗਾ ਪ੍ਰਬੰਧ ਕੁਛ ਹੈ?
ਹਾਂ, ਲਾਈਟ ਵਾਲਾ ਹੈਗਾ, ਲਾਈਟ ਵਾਲਾ ਹੈਗਾ।
ਤੇ ਜਿਹੜੀ ਗੱਲ ਕੀਤੀ ਸੀ ਵੀ ਉਹ ਵਾਅਦਾ ਪੂਰਾ ਵੀ ਹੋਇਆ ਕਿ ਗੱਲਾਂ ਹੀ ਰਹਿ ਗਈਆਂ? ਲਾਈਟ ਮਿਲੀ ਹੈ?
ਅਜੇ ਤਾਂ ਇਕੱਲੇ ਨਾ, ਇਕੱਲੀ ਲਾਈਟ ਤਾਂ ਮਿਲੀ ਆ, ਹੋਰ ਗੱਲ ਹੀ ਨਹੀਂ ਜੀ।
ਬਿੱਲ ਬੁੱਲ ਆਉਂਦੇ ਆ?
ਨਹੀਂ, ਬਿਲ ਹਟ।
ਜਮਾ ਫ੍ਰੀ? ਪਹਿਲਾਂ ਕਿੰਨੇ ਆਉਂਦੇ ਸੀ?
ਹਾਂ, ਪਹਿਲਾਂ ਤਾਂ ਆਉਂਦੇ ਸੀ 2500-2600 ਰੁਪਇਆ।
ਹੈਂ ਜੀ?
7-8 ਹਜ਼ਾਰ ਰੁਪਇਆ ਆਉਂਦਾ ਸੀਗਾ ਜੀ।
ਅੱਛਾ, ਹੁਣ ਫ੍ਰੀ ਆ ਜਮਾ?
ਹਾਂ, ਪਹਿਲਾਂ ਆਉਂਦੇ ਸੀ, ਹੁਣ ਤਾਂ ਹੁਣ ਜਮਾਂ ਫਰੀ ਹੈ।
ਹਾਂ ਜੀ, ਹੁਣ ਵਧੀਆ।
ਫਿਰ ਆਨੰਦ ਤਾਂ ਹੋ ਗਿਆ ਹੈ, ਕਿਤੇ ਨਾ ਕਿਤੇ ਆਨੰਦ ਤਾਂ ਲਿਆਤਾ ਹੈ
ਹਾਂ। ਹਾਂ। ਹਾਂ ਜੀ, ਹਾਂ ਜੀ।
ਹੁਣ ਤਾਂ ਪਹਿਲਾਂ 7-8 ਹਜ਼ਾਰ ਰੁਪਇਆ ਭਰਦੇ ਸੀਗੇ 2 ਮਹੀਨਿਆਂ ਬਾਅਦ, ਹੁਣ ਜਮੇ ਨਹੀਂ, ਕਿਤੇ ਦੇਖੇ ਵੀ ਨਹੀਂ।
ਬਈ। ਹੂੰ। ਅੱਛਾ,
ਹਾਂ, ਵੀ ਸਾਨੂੰ ਬਿੱਲ ਹੀ ਬਾਹਲੇ ਹੁੰਦੇ, ਸਿਲੰਡਰ ਦਾ, ਟੂਟੀ ਦਾ ਬਿੱਲ ਭਰਨੇ ਆ, ਦਿਹਾੜੀ ਉਹਨੀ ਹੈ ਨੀ- ਹੁੰਦੀ ਨਹੀਂ ਸੀ, ਬਿੱਲ ਜ਼ਿਆਦੇ ਹੋਏ ਹੁੰਦੇ ਆ।
ਹੂੰ। ਅੱਛਾ, ਕੀ ਕਹਿੰਦੇ ਸੀ?
ਮਾਂ ਬਿੱਲ ਤਾਂ ਆਪਾਂ ਪਹਿਲਾਂ ਹੀ ਬਹੁਤ ਆਉਂਦੀ ਸੀ, ਹੁਣ ਤਾਂ ਬਿੱਲ ਆਇਆ ਹੀ ਨਹੀਂ ਹੈਗਾ।
ਅੱਛਾ, ਬਿੱਲ ਆਇਆ ਨਹੀਂ ਕਦੇ?
ਜਮੀ ਨਹੀਂ ਆਇਆ ਜੀ।
ਹੁਣ ਤਾਂ ਫਿਰ ਟੈਨਸ਼ਨ ਫ੍ਰੀ ਹੋ ਗਏ ਹੈ।
ਹਾਂ, ਜਮਾਂ ਫਰੀ ਆ ਜੀ ਬਿਲਕੁਲ।
ਸੋਚ ਹੀ ਨਹੀਂ ਕੋਈ।
ਅੱਛਾ, ਸੋਚ। ਬਾਬਾ ਜੀ, ਕੀ ਨਾਮ ਹੈ?
ਮੇਵਾ ਸਿੰਘ ਹੈ ਜੀ, ਮੇਵਾ ਸਿੰਘ।
ਮੇਵਾ ਜੀ, ਤੁਸੀਂ ਦੱਸੋ, ਚੁੱਪ ਜੇ ਬੈਠੇ ਹੋ ਤੇ ਹੁਣ ਦੱਸੋ ਵੀ।
ਚੁੱਪ ਨਹੀਂ ਬੈਠੇ ਤੂੰ ਦੱਸ। ਹਾਂਜੀ ਹਾਂਜੀ, ਸਾਨੂੰ ਤਾਂ ਸਰਕਾਰਾਂ ਦੇ ਕੰਮ ਲੱਗਦੇ ਨੇ, ਅਕਾਲੀ ਦੇ ਕਾਂਗਰਸਾਂ ਦੇ ਕੰਮ ਸਾਨੂੰ ਵਧੀਆ ਲੱਗ ਰਿਹਾ ਜੀ।
ਦੱਸੋ। ਘੈਂਟ। ਦੋਨਾਂ ਚੋਂ ਇੱਕ ਦੱਸੋ।
ਹਾਂ, ਸਾਨੂੰ ਤਾਂ ਸਰਕਾਰ ਅਕਾਲੀ ਦਲ ਦੇ ਕੰਮ ਵਧੀਆ ਲੱਗੇ ਤੂੰ ਪਿਛਲੇ ਪਲਾਨਾ ਜਦੋਂ ਅਜੇ ਆਉਣ ਵਾਲੇ ਸਮੇਂ ਦਾ ਫਿਰ ਪਤਾ ਲੱਗੂਗਾ ਜੀ।
ਦੋਨਾਂ ਚੋਂ ਇੱਕ। ਹੂੰ। ਆਮ ਆਦਮੀ ਦੇ ਨਹੀਂ ਵਧੀਆ ਲੱਗੇ?
ਆਮ ਆਦਮੀ ਨੇ ਕੰਮ ਹਜੇ ਕੋਈ ਸਾਡੇ ਪਿੰਡ ਦਾ ਕੋਈ ਕਰਿਆ ਨਹੀਂ ਜੀ।
ਕਿਉਂ?
ਕੋਈ ਵੀ ਨਹੀਂ ਕਰਿਆ।
ਅੱਛਾ, ਇਹ ਬਾਈ ਕਹੀ ਜਾਂਦੇ ਵੀ ਲਾਈਟ ਲੂਟ ਵਾਲਾ ਸਹੂਲਤ ਦੇ
ਲਾਈਟ ਫੁੱਲ ਆਉਂਦੀ, ਲਾਈਟ ਦੀ ਕੋਈ ਕਮੀ ਨਹੀਂ ਜੀ।
ਹੈ।
ਲਾਈਟ ਮੋਟਰਾਂ ਦੀ ਵੀ, ਘਰ ਵਾਲੀ ਵੀ।
ਅੱਛਾ, ਪਹਿਲਾਂ ਕਿੰਨਾ ਖਰਚਾ ਹੋ ਜਾਂਦਾ ਸੀ ਮੋਟਰਾਂ ਤੇ?
ਹਾਂ, ਲਾਈਟ ਦੀ ਕੋਈ। ਪਹਿਲਾਂ ਤਾਂ ਖਰਚਾ ਬਥੇਰਾ ਆਉਂਦਾ ਸੀ ਮੋਟਰਾਂ ਤੇ।
ਹੂੰ
ਮੋਟਰਾਂ ਖਰਚੇ ਨਹੀਂ ਲਵਾਈਆਂ ਜਿਹੜੀਆਂ ਲੋਕਾਂ ਨੇ ਲਵਾਈਆਂ ਨੇ।
ਹੂੰ ਹੂੰ।
ਜਿਹੜੀਆਂ ਜਰਨਲ ਨੇ ਉਹ ਤਾਂ ਜਰਨਲ 'ਚ ਹੀ ਰਹਿ ਗਈਆਂ।
ਅੱਛਾ,
ਹਾਂਜੀ,
ਤੇ ਕੁੱਲ ਮਿਲਾ ਕੇ ਸਹੀ ਹੈ?
ਸਹੀ ਆ ਜੀ, ਸਾਰੀ ਆ।
ਅੱਛਾ, ਲੋਕਾਂ ਨੂੰ ਕੀ ਚਾਹੀਦਾ, ਮੁਫਤ ਕਿ ਰੋਜ਼ਗਾਰ?
ਲੋਕਾਂ ਨੂੰ ਵੀ ਚਾਹੀਦਾ ਜੀ, ਬਾਕੀ ਤਾਂ ਜਿਹੜੇ ਬੁਢੇਪੇ ਵਾਲੇ ਪਿਲਸਣ ਵਾਲੇ, ਉਹਨਾਂ ਦੀ ਪਿਲਸਣ ਲੱਗਣੀ ਚਾਹੀਦੀ ਹੈ।
ਬਾਈ ਜੀ, ਬਾਈ ਜੀ, ਆਹ ਬਜ਼ੁਰਗ ਬਾਈ ਪਿੱਛੇ ਜੇ ਲਾਂਘੇ, ਪਤਾ ਨਹੀਂ ਕਾਹਤੋਂ, ਗੱਲ ਕੀ ਹੋ ਗਈ?
ਗੱਲ ਤਾਂ ਕੋਈ ਨੀ, ਬੋਲੇ ਨਹੀਂ ਅਸੀਂ ਕਿਤੇ।
ਨਾਮ ਕੀ ਆ?
ਭੋਲਾ ਸਿੰਘ।
ਅੱਛਾ, ਸਾਰੇ ਬੈਠੇ ਹੋ, ਆਪਾਂ ਸਾਰਿਆਂ ਦੀ ਰਾਏ ਲੈਣੀ ਆ ਤੇ ਦੱਸੋ ਵੀ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਾ।
ਠੀਕ ਹੈ ਜੀ। ਨਹੀਂ, ਹੁਣ ਆਮ ਪਾਰਟੀ ਵਧੀਆ ਚੱਲਦੀ ਹੈਗੀ, ਉਦੋਂ ਦੂਜੇ ਨੰਬਰ ਤੇ ਕਾਂਗਰਸ ਵੀ ਵਧੀਆ ਹੈਗੀ।
ਅੱਛਾ, ਦੂਜੇ ਨੰਬਰ ਵੀ ਦੇਤੇ, ਤੀਜੇ ਨੰਬਰ ਤੇ ਫਿਰ
ਹਾਂਜੀ ਹਾਂ। ਤੀਜੇ ਨੰਬਰ ਤੇ ਤਾਂ ਇਹੀ ਆ ਗਏ ਆਪਣੇ ਕਰ ਲਈ।
ਨਾਲੇ ਆਪਣੇ ਨਾਲੇ ਤੀਜੇ ਨੰਬਰ ਤੇ ਹੈ।
ਹਾਂ, ਨਹੀਂ, ਆਪਣੇ ਤਾਂ ਹੁੰਦੀ ਨੇ ਹੈਂ।
ਹੈ ਹੈ ਜੀ।
ਪਹਿਲਾਂ ਕੰਮ ਹੋਏ ਨਾ, ਮੋਟਰਾਂ ਮਟਰਾਂ ਦਿੱਤੀਆਂ ਨੇਗੀਆਂ ਹੁੰਦਾ ਹੈਗਾ, ਖਾਲ ਖੂਲ ਵਧੀਆ ਬਣਾਏ ਨੇ।
ਅੱਛਾ, ਤਾਂ ਕਰਕੇ ਤੀਜੇ ਤੇ ਲਿਆਂਦੇ। ਅੱਛਾ, ਪਹਿਲੇ ਤੇ ਆਮ ਤੇ ਦੂਜੇ ਤੇ ਕਾਂਗਰਸ ਤੇ ਤੀਜੇ ਤੇ ਅਕਾਲੀ ਹੈ। ਵਧੀਆ ਰੈਂਕਿੰਗ ਬਣਾਈ ਹੈ ਤੁਸੀਂ ਹੈ।
ਨਹੀਂ।
ਅੱਛਾ ਭਾਜੀ, ਆਮ ਆਦਮੀ ਦੇ ਕੰਮ ਜਿਹੜੇ ਨੇ ਉਹ ਕਿਉਂ ਦਿਲ ਨੂੰ ਭਾਗੇ, ਲੋਕਾਂ ਨੂੰ ਕਿਉਂ ਪਸੰਦ ਆ ਗਏ, ਕੀ ਕੰਮ ਕਰਤੇ
ਕੰਮ ਲਾਈਟ ਲੂਟ ਬਾਤ ਤੇ ਬਹੁਤ ਵਧੀਆ ਕਰੀ ਜਾਂਦੇ ਨੇ ਕੰਮ।
ਹੈ ਜੀ।
ਲਾਈਟ ਨੇ ਕਰਤਾ ਟੂਟੀ ਆਪਣੇ ਲਾਈਟਾਂ ਦੇ ਬਿੱਲ ਸਾਰੇ।
ਗੁਰਮੀਤ ਖੁੱਡੀਆਂ ਬਾਰੇ ਜਾਣਦਾ ਕੋਈ?
ਨਹੀਂ, ਉਹ ਕਿਸੇ ਸਾਨੂੰ ਹਜੇ ਮਿਲੇ।
ਬਠਿੰਡਾ ਤੋਂ ਉਮੀਦਵਾਰ ਨੇ ਉਹ।
ਹੈਗੇ ਤਾਂ ਹੈਗੇ ਨੇ, ਆਪਾਂ ਹਜੇ ਮਿਲੇ ਨਹੀਂ।
ਅੱਛਾ, ਉਹਨਾਂ ਦੇ ਪਿਤਾ ਜਗਦੇਵ ਸਿੰਘ ਖੁੱਡੀਆਂ ਐਮਪੀ ਰਹੇ ਨੇ ਫਰੀਦਕੋਟ ਤੋਂ, ਉਹਨਾਂ ਬਾਰੇ ਸੁਣਿਆ? ਸਿਆਸਤਦਾਨ ਕਹਿੰਦੇ, ਦਰਵੇਸ਼ ਸਿਆਸਤਦਾਨ ਸੀ।
ਨਾ, ਉਹਨਾਂ ਬਾਰੇ ਕੋਈ ਨਹੀਂ।
ਉਹਨਾਂ ਮਿਲੇ ਹੀ ਨਹੀਂ ਜੀ, ਮਿਲੇ ਨਹੀਂ ਸਾਨੂੰ।
ਅੱਛਾ, ਗੁਰਮੀਤ ਖੁੱਡੀਆਂ ਨੂੰ ਮਿਲੇ ਨਹੀਂ?
ਮਿਲੇ ਨਹੀਂ ਜੀ ਅਸੀਂ।
ਅੱਛਾ, ਫਿਰ ਮਤਲਬ ਝਾੜੂ ਵਾਲਾ ਹੀ ਸੀਨ ਹੈ?
ਹਾਲੇ ਝਾੜੂ ਵਾਲਾ ਸੀ ਨਹੀਂ ਆਉਂਦਾ, ਝਾੜੂ ਵਾਲਾ ਸੀ ਨਹੀਂ ਆਉਂਦਾ ਜਾਂ ਆਪਣਾ ਬਾਦਲ ਕਰ ਰਿਹਾ।
ਅੱਛਾ।
ਬਸ ਜੀ, ਹਲੇ ਦੋਨੇ ਆਉਂਦੇ ਨੇ ਉਰੇ ਗੱਲ।
ਤੁਸੀਂ ਨੰਬਰ ਦਿਓ, ਕਿਹੜੀ ਕਿਹੜੀ ਪਾਰਟੀ ਪਹਿਲੇ ਤੇ ਤੇ ਦੂਸਰੇ ਤੇ ਤੇ ਤੀਸਰੇ ਤੇ?
ਹੁਣ ਤਾਂ ਇਹ ਚੱਲਦੀ, ਪਹਿਲੇ ਤਾਂ ਆਮ ਚੱਲਦੀ ਹੈ ਜੀ, ਦੂਜੇ ਤੇ ਕਾਂਗਰਸ ਆ, ਤੀਜੇ ਤੇ ਇਹ ਅਕਾਲੀ ਆ ਗਏ ਜੀ। ਹੁਣ ਉਦੋਂ ਬਾਅਦ ਚ ਪਤਾ ਲੱਗੂ ਆਪੀ।
ਅੱਛਾ, ਭਾਜਪਾ ਦਾ ਹੈਗਾ ਕੁਛ ਇੱਥੇ?
ਨਾ ਜੀ, ਭਾਜਪਾ ਦਾ ਕੋਈ ਕੱਖ ਨਹੀਂ।
ਅੱਛਾ, ਪਹਿਲੇ ਤੇ ਆਪ ਹੈ ਬਸ।
ਹਾਂ।
ਅੱਛਾ, ਕੰਮ ਕੀਤੇ ਆ ਕੁਛ?
ਨਹੀਂ ਕੀਤੇ।
ਹਾਂ, ਕੰਮ ਕੀਤਾ ਜੀ। ਲਾਈਟ ਦੀ ਹੁੰਦਾ ਬਸ ਜਿਹੜੀ ਪ੍ਰੋਬਲਮ ਦੀ ਲਾਈਟ ਦੀ, ਨਜ਼ਾਰਾ ਲਿਆਦਾ ਜੀ ਲਾਈਟ ਦੀ। ਹਾਂ।
ਬਹੁਤ ਔਖੇ ਹੁੰਦੇ ਪਹਿਲਾਂ ਕਹਿੰਦੇ।
ਹਾਂ, ਜਿਵੇਂ ਭਗਵੰਤ ਮਾਨ ਨੇ ਬੋਲਿਆ ਸੀਗਾ ਜੀ ਵੀ ਤੁਸੀਂ ਲਾਈਟ ਆਪ ਬੰਦ ਕਰਕੇ ਆਇਆ ਕਰੋਗੇ, ਉਹੀ ਗੱਲ ਆਪ ਬੰਦ ਕਰਕੇ ਆਉਣਾ ਜੀ।
ਅੱਛਾ, ਆਪ ਬੰਦ ਕਰਕੇ ਆਉਂਦਾ। ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਤਾਂ ਬਸ ਡੁੱਬ ਡੁੱਬ ਜਾਂਦੇ ਚਮਚੱਕੇ ਦੇ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਨੌਕਰੀਆਂ ਦੀ ਬੜੀ ਚਰਚਾ, ਕਹਿੰਦੇ ਵੀ ਨੌਕਰੀਆਂ ਮਿਲ ਰਹੀਆਂ ਨੇ, ਪਿੰਡਾਂ 'ਚੋਂ ਲੱਗੇ ਨੌਕਰੀ ਬਿਨਾਂ ਸਿਫਾਰਿਸ਼ ਤੋਂ?
ਨਹੀਂ ਖਰਾ, ਆਪਣੇ ਪਿੰਡ ਚ ਨੌਕਰੀਆਂ ਮਿਲੀਆਂ ਵੀ, ਦਿੱਤੀਆਂ ਵੀ ਹੈਗੀਆਂ ਨੇਗੀਆਂ।
ਹਾਂ, ਬਿਨਾਂ ਸਿਫਾਰਿਸ਼ ਤੋਂ?
ਬਿਨਾਂ ਸਿਫਾਰਸ਼ ਤੋਂ ਲੱਗੀਆਂ।
ਪਹਿਲਾਂ ਕੀ ਚੱਲਦਾ ਸੀ?
ਪਹਿਲਾਂ ਤਾਂ ਰਿਸ਼ਵਤ।
ਅੱਛਾ, ਕਿਹੜੀ ਪਾਰਟੀ ਵੱਧ ਲੈਂਦੀ?
ਹਾਂ।
ਕਿਹੜੀ ਪਾਰਟੀ ਵੇਲੇ?
ਇਹੀ ਬਸ ਆਪਣਾ ਆਪਣਾ ਕੀ ਕਹਿੰਦੇ ਇਹੀ ਵੱਧ ਸੀ ਆਪਣਾ ਅਕਾਲੀ ਦਲ।
ਗੱਲਾਂ ਇਹਨਾਂ ਦੀਆਂ।
ਅੱਛਾ, ਇਹ ਪੈਸੇ ਲੈਂਦੇ।
ਜਮਾ ਸਾਰਿਆਂ ਨੂੰ ਸਿਰਾ ਸੀ ਜੀ।
ਕਿਵੇਂ ਸਿਰਾ ਕਿਵੇਂ?
ਬਸ ਇਹੀ ਪੈਸੇ ਟਕੇ ਦਾ।
ਕਿੰਨੇ ਕੁ- ਮਤਲਬ ਕਿਵੇਂ ਚੱਲਦਾ ਸੀਗਾ ਉਦੋਂ?
ਕਿਵੇਂ ਕਰਨਾ, ਬਸ ਤੁਰ ਤੋਂ ਫੁਰਤੀ ਲੈ ਕੇ ਕੁਛ ਨਾ ਕੁਛ ਨਿਮੇੜ ਜਾਂਦੇ ਸੀ ਵਿੱਚ ਹੀ।
ਅੱਛਾ, ਵੀ ਨੌਕਰੀ ਲੈਣੀ ਹੈ, ਪੈਸੇ ਧਰੋ।
ਬਸ ਹਾਂ, ਬਸ ਸਿੱਧੀ ਗੱਲ ਨੇ।
ਹੈ ਜੀ।
ਇਹੀ ਗੱਲ ਸੀਗੀ ਬਸ, ਪੈਸੇ ਟੇਚੀਆਂ ਦਾ ਖੁੱਲਦੀਆਂ ਸੀ ਮੂਰੇ, ਫਿਰ ਉਸ ਨੂੰ ਨੌਕਰੀ ਦਿੰਦੇ ਸੀ।
ਤੇ ਹੁਣ?
ਆਹ ਜਿੰਨੇ ਵੀ ਮੈਂ ਦੇਖਦਾ ਰਿਹਾ ਪੁਲਿਸ 'ਚ, ਜਿੰਨੇ ਜਿਹੜੇ ਇੱਕ ਉਹ ਸੀ, ਉਹਨਾਂ ਨੂੰ ਵੱਡੇ ਵੱਡੇ ਰੈਂਕ ਦਿੱਤੇ ਪੈਸਿਆਂ ਦੇ ਆਧਾਰ ਤੇ।
ਅੱਛਾ, ਹੁਣ?
ਹੁਣ ਬਿਨਾਂ ਸਿਫਾਰਸ਼ ਤੋਂ ਨੌਕਰੀ ਤੇ ਲੱਗਦੇ ਆ।
ਅੱਛਾ, ਵੀ ਟੈਲੈਂਟ ਦੇ ਆਧਾਰ ਤੇ ਨੌਕਰੀ ਹੈ, ਮਿਹਨਤ ਵਾਲੇ ਬੰਦੇ ਨੌਕਰੀ ਮਿਲ ਰਹੀ ਹੈ।
ਬਸ ਮਿਹਨਤ ਵਾਲੇ ਤੇ,
ਹਾਂ ਜੀ ਹਾਂ, ਜਿਹੜਾ ਮਿਹਨਤ ਕਰੂਗਾ ਉਹਦਾ ਫਲ ਮਿਲੂਗਾ ਜੀ।
ਅੱਛਾ।
ਹਾਂ।
ਤੇ ਕੁੱਲ ਮਿਲਾ ਕੇ ਚਰਚਾ ਇਹੀ ਹੈ ਪਿੰਡ ਦੀ?
ਹਾਂ, ਇਹੀ ਆ।
ਹੈਂ?
ਹਾਂ।
ਜਿਵੇਂ ਇਹਨਾਂ ਨੇ ਪਹਿਲੇ ਦੂਜੇ ਨੰਬਰ ਤੇ ਰੱਖੇ, ਤੀਸਰੇ ਤੇ ਉਵੇਂ ਹੀ ਹੈ।
ਉਵੇਂ ਹੈ ਜੀ, ਉਵੇਂ ਹੈ ਜੀ, ਹਾਂ।
ਤਾਂ ਪਿੰਡ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਇਸੇ ਤਰ੍ਹਾਂ ਹਰ ਇੱਕ ਪਿੰਡ ਦੇ ਵਿੱਚ ਜਾਵਾਂਗੇ, ਹਰ ਇੱਕ ਸੱਥ ਦੀ ਗੱਲ ਸੁਣਾਂਗੇ ਤੇ ਪਿੰਡਾਂ ਦੇ ਵਿਚਾਰ ਤੁਸੀਂ ਵੀ ਸੁਣੇ, ਆਪਦੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸੱਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।